ਕਿਹੜੇ ਬੰਦੇ ਦਾ ਇਨਕਾਊਂਟਰ ਕੀਤਾ ਗਿਆ ਜੀ ਪੁਲਿਸ ਵੱਲੋਂ ਉਹ ਬੰਦਾ ਮਰ ਗਿਆ ਜਾਂ ਜ਼ਖਮੀ ਹੈ ਕਿ ਮੈਂ ਦੱਸਣਾ ਚਾਹਾਂਗਾ ਕਿ ਅੱਜ ਲੁਧਿਆਣਾ ਰੂਰਲ ਪੁਲਿਸ ਵੱਲੋਂ ਇਨਚਾਰਜ ਸੀ ਆਈਏ ਦੀ ਟੀਮ ਲੈਡ ਬਾਈ ਡੀਐਸਪੀ ਡੀਐਸਪੀ ਡੀ ਤੇ ਨਾਲ ਕਈ ਡੀਐਸਪੀ ਜਗਰਾਉ ਇਹਨਾਂ ਦੀ ਮਲਟੀਪਲ ਟੀਮਾਂ ਲੱਗੀਆਂ ਹੋਈਆਂ ਸੀਗੀਆਂ ਇੱਕ 25 ਨੂੰ ਇਨਸੀਡੈਂਟ ਹੋਇਆ ਸੀਗਾ ਆਪਣੇ ਸਿਟੀ ਜੁਗਰਾਉਂਡ ਏਰੀਆ ਦੇ ਵਿੱਚ ਲੱਖਾ ਜੁਐਲਰੀ ਜਿਹੜੀ ਸ਼ਾਪ ਹੈ ਉਹਦੇ ਬਾਹਰ ਫਾਇਰਿੰਗ ਹੋਈ ਸੀ ਸੋ ਉਹਦੀ ਅਸੀਂ ਸਾਰੇ ਪਿਛਲੇ ਇੱਕ ਹਫਤੇ ਤੋਂ ਲੱਗੇ ਹੋਏ ਸੀਗੇ ਪ੍ਰੋਪਰ ਸੀਸੀਟੀਵੀ ਫੁਟੇਜਿਸ ਚੈੱਕ ਕਰ ਰਹੇ ਸੀ ਤੇ ਸਾਰੇ ਅਸੀਂ ਟੈਕਨੀਕਲ ਐਨਾਲਿਸਿਸ ਤੇ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਸਾਨੂੰ ਦੋ ਬੰਦੇ ਫਿਗਰ ਆਊਟ ਹੋਏ ਜਿਹਦੇ ਵਿੱਚੋਂ ਅੱਜ ਇੰਟੈਲੀਜੈਂਸ ਦੇ ਅਧਾਰ ਤੇ ਇੱਕ ਬੰਦੇ ਦੀ ਸੂਹ ਮਿਲੀ ਸੀਗੀ ਕਿ ਉਹ ਇਸ ਏਰੀਆ 'ਚ ਮੂਵਮੈਂਟ ਉਹਦੀ ਹੈਗੀ ਹੈ ਤੋ ਇਨਚਾਰਜ ਸੀਆਈਏ ਦੇ ਨਾਲ ਏਜੀਟੀਐਫ ਦੋਨੋਂ ਦੀ ਕੰਬਾਈਨਡ ਟੀਮ ਨੇ ਨਾਕਾ ਲਾਇਆ ਹੋਇਆ ਸੀ ਜਿਹਦੇ ਵਿੱਚ ਇਹ ਬੰਦਾ ਜਿਹੜਾ ਕ੍ਰਿਸ਼ਨ ਇਹ ਰਹਿਣ ਵਾਲਾ ਜ਼ੀਰੇ ਦਾ ਹੈਗਾ ਤੋ ਇਹਦੀ ਮੂਵਮੈਂਟ ਇੱਥੇ ਫਿਗਰ ਹੋਈ ਤੇ ਜਦੋਂ ਨਾਕਾ ਲਗਾਇਆ ਹੋਇਆ ਸੀ ਤੇ ਇਹਨੇ ਜਦੋਂ ਪੁਲਿਸ ਪਾਰਟੀ ਦੇਖੀ ਤਾਂ ਇਹਨੇ ਫਾਇਰ ਕੀਤੇ ਤਿੰਨ ਫਾਇਰ ਇਹਦੇ ਵੱਲੋਂ ਹੋਏ ਆ ਤੇ ਪੁਲਿਸ ਨੇ ਆਪਣੇ ਬਚਾਅ ਦੇ ਵਿੱਚ ਰਿਟੈਲੀਏਟਰੀ ਫਾਇਰ ਕੀਤਾ ਤੇ ਜਿਹਦੇ ਵਿੱਚੋਂ ਇੱਕ ਫਾਇਰ ਇਹਦੇ ਸੱਜੀ ਲੱਗਦੇ ਵਿੱਚ ਲੱਗੇ ਆ ਇਹ ਹੁਣ ਫਿਲਹਾਲ ਸਟੇਬਲ ਹੈ ਉਹਨੂੰ ਹਸਪੀਟਲ ਐਡਮਿਟ ਕਰਾਤਾ ਤੇ ਅੱਗੇ ਜਿਹੜੀ ਮੈਡੀਕਲ ਸਹਾਇਤਾ ਹੈਗੀ ਉਹ ਦਿੱਤੀ ਜਾ ਰਹੀ ਸਰ ਇਹ ਬੰਦਾ ਕ ਹਾਂਜੀ ਜਿਵੇਂ ਮੈਂ ਦੱਸਿਆ ਇਹਦਾ ਨਾਮ ਕ੍ਰਿਸ਼ਨ ਹੈਗਾ ਜੀ ਇਹ ਬੇਸਿਕਲੀ ਜ਼ੀਰੇ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੋ ਇਹ ਬੰਦਾ ਸੀਗਾ ਇਨਵੋਲਡ ਜਿਹੜਾ ਉਸ ਦਿਨ ਫਾਇਰਿੰਗ ਦੇ ਵਿੱਚ ਤੇ ਅੱਜ ਇਹਦਾ ਇੱਥੇ ਜਿਹੜਾ ਹੈਗਾ ਇਹਦੇ ਨਾਲ ਪੁਲਿਸ ਨਾਲ ਮੱਪੇ ਡੋਈਆ ਤੇ ਸਰ ਇਹ ਦੋ ਬੰਦੇ ਸੀਗੇ ਅੱਜ ਇਕੱਲਾ ਹੀ ਸੀਗਾ ਵੈਸੇ ਜਿਹੜਾ ਉਸ ਦਿਨ ਫਾਇਰਿੰਗ ਦੇ ਵਿੱਚ ਦੋ ਬੰਦੇ ਸੀਗੇ ਦੂਜਾ ਬੰਦਾ ਜਿਹੜਾ ਹੈਗਾ ਉਹ ਦੀਪੂ ਨਾਮ ਦਾ ਬੰਦਾ ਹੈ ਉਹ ਮੁਗਿੱਦਾ ਰਹਿਣ ਵਾਲਾ ਤੇ ਉਹ ਉਹ ਹਲੇ ਵਾਂਟਡ ਆ ਸਰ ਕੁਝ ਪਤਾ ਲੱਗੇ ਕਿਹੜੀ ਆਰਗੇਨ ਆਰਗੇਨਾਈਜੇਸ਼ਨ ਨਾਲ ਸੀਗਾ ਸੰਬੰਧ ਇਹ ਆਰਗੇਨਾਈਜ਼ ਕ੍ਰਿਮੀਨਲ ਗੈਂਗ ਦੇ ਹੀ ਮੈਂਬਰ ਹੈਗੇ ਨੇ ਬਾਕੀ ਜਿਹੜੀ ਡਿਟੇਲ ਹੈ ਜੋ ਸਾਰੇ ਇਹਨਾਂ ਦੀ ਟੈਕਨੀਕਲ ਆਈਪੀਡੀਆਰ ਵਗੈਰਾ ਤੇ ਹੋਰ ਜਿਹੜੇ ਇਹਨਾਂ ਦੀ ਰਿਵਰਸ ਵੀ ਵਗੈਰਾ ਜਿਹੜੀ ਸਾਰੀ ਹੈ ਉਹ ਅਸੀਂ ਆਲਰੇਡੀ ਉਸ ਤੇ ਵਰਕ ਕਰ ਰਹੇ ਹਾਂ ਬਟ ਜਿਹੜਾ ਸਾਡਾ ਇਹ ਵਾਲਾ ਅੱਜ ਦਾ ਆਪਰੇਸ਼ਨ ਸੀ ਇਹਦਾ ਸਾਰਾ ਟੋਟਲੀ ਸੀਸੀਟੀਵੀ ਬੇਸਡ ਤੇ ਉਸ ਤੋਂ ਜਿਹੜਾ ਅਸੀਂ ਉਹ ਜਿਹੜੇ ਮਲਜਮਾ ਤੱਕ ਉਸ ਤੱਕ ਹੀ ਪਹੁੰਚੇ ਤੇ ਸਾਨੂੰ ਉਦੋਂ ਉਹਦੇ ਬੇਸਿਸ ਤੇ ਹੀ ਇਹ ਬੰਦੇ ਫਿਗਰ ਆਊਟ ਹੋਏ ਇਸਾਰੇ ਤੇ ਸੇਮ ਨਾਲੇ ਕੋਲੇ ਕਿਵੇਂ ਲਿਆਇਆ ਪੁਲਿਸ ਨੂੰ ਕੋਈ ਵੀਕਲ ਸੀ ਉਹਦੇ ਕੋਲ ਪੈਦਲ ਆਇਆ ਜਾਂ ਕਿੰਨਾ ਧੱਕਾ ਉਹਦੇ ਕੋਲ ਬੇਸਿਕਲੀ ਬਾਈਕ ਸੀਗਾ ਜੀ ਬਾਈਕ ਤੇ ਉਹ ਮੂਵਮੈਂਟ ਕਰ ਰਿਹਾ ਸੀਗਾ ਤੇ ਸਪਲੈਂਡਰ ਬਾਈਕ ਸੀ ਇਹਦੀ ਤੇ ਜਿਹੜੀ ਉਸ ਦਿਨ ਕ੍ਰਾਈਮ ਚ ਵੀ ਯੂਜ਼ ਹੋਈ ਤੇ ਅੱਜ ਵੀ ਉਸੇ ਬਾਈਕ ਤੇ ਸੀਗਾ ਉਹੀ ਸੇਮ ਬਾਈਕ ਲੈ ਹੀ ਫਿਰਦਾ ਸੀ ਇਹ ਸਿੰਗਲ ਬੰਦਾ ਜੀ ਜੀ ਇਹਦੇ ਕੋਲ ਸਾਧ ਹਥਿਆਰ ਕਿਹੜਾ ਸੀਗਾ ਇਹਦੇ ਕੋਲ ਇੱਕ ਸਾਡੇ ਕੋਲ 32 ਬੋਲੇ ਦੀ ਜਿਹੜੀ ਰਿਵੋਲਵਰ ਹੈ ਬਰ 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 ਪਿਸਟਲ ਹੈ ਸੌਰੀ ਉਹ ਰਿਕਵਰ ਹੋਈ ਹੈ ਜਿਹਦੇ ਨਾਲ ਦੋ ਜਿੰਦਾ ਰਾਉਂਡ ਵੀ ਹੈ ਤੇ ਜਿਹੜੇ ਐਨਐਸਆਰ ਫਾਇਰ ਚਲਾਇਆ ਉਹ ਕਿਸੇ ਪੁਲਿਸ ਵਾਲੇ ਤੇ ਨਹੀਂ ਵੱਜਿਆ ਉਹ ਪੁਲਿਸ ਵਾਲੇ ਤੇ ਨਹੀਂ ਵੱਜਿਆ ਬਟ ਇੱਕ ਫਾਇਰ ਉਹਦੇ ਵਿੱਚੋਂ ਸਾਡੀ ਜਿਹੜੀ ਸਰਕਾਰੀ ਸੀਆਈਏ ਦੀ ਟੀਮ ਦੀ ਗੱਡੀ ਹੈਗੀ ਹੈ ਉਹਦੇ ਲਾਈਟ ਤੇ ਵੱਜਿਆ ਜਰੂਰ ਗੱਡੀ ਦੀ ਲਾਈਟ ਦੇ ਉੱਤੇ ਵੱਜਿਆ ਤੇ ਇਹਦੇ ਲੱਤ ਦੇ ਉੱਤੇ ਫਾਇਰ ਹੈ ਇਹਦੀ ਇਹਦੀ ਰਾਈਟ ਲੈਗ ਦੇ ਉੱਤੇ ਫਾਇਰ ਹੈ ਉਮਸ ਸਟੇਬਲ ਹੈਗਾ ਬੰਦਾ ਸਟੇਬਲ ਹੈਗਾ ਇਹਨੂੰ ਹਸਪੀਟਲ ਐਡਮਿਟ ਕਰਾਤਾ ਹੈ